ਤੇਜ਼ ਰਫ਼ਤਾਰ ਕਾਰ ਨੇ ਨੌਜਵਾਨ ਨੂੰ ਮਾਰੀ ਟੱਕਰ। ਹਵਾ 'ਚ ਉਛਲਦਾ ਕਾਫੀ ਦੂਰ ਜਾ ਕੇ ਡਿੱਗਿਆ ਨੌਜਵਾਨ। ਮੋਟਰਸਾਈਕਲਾਂ ਨੂੰ ਟੱਕਰ ਮਾਰਦੀ ਅੱਗੇ ਜਾ ਕੇ ਰੁਕੀ ਗੱਡੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਰਦਾਰ ਨੌਜਵਾਨ ਮੋਟਰਸਾਈਕਲ ਤੇ ਬੈਠਾ ਹੈ, ਫੋਨ ਤੇ ਗੱਲਾਂ ਕਰ ਰਿਹਾ ਹੈ। ਅਚਾਨਕ ਹੀ ਫੋਨ ਤੇ ਗੱਲਾਂ ਕਰ ਰਹੇ ਇਸ ਨੌਜਵਾਨ ਦਾ ਧਿਆਨ ਪਿੱਛੇ ਵੱਲ ਨੂੰ ਜਾਂਦਾ ਹੈ ਤੇ ਜਦੋਂ ਇਹ ਨੌਜਵਾਨ ਆਪਣੇ ਪਿੱਛੇ ਦੇਖਦਾ ਹੈ ਤਾਂ ਇੱਕ ਬੇਕਾਬੂ ਹੋਈ ਤੇਜ਼ ਰਫ਼ਤਾਰ ਕਾਰ ਉਸ ਨੂੰ ਆਪਣੇ ਵੱਲ ਆਉਂਦੀ ਦਿਖਾਈ ਦਿੱਤੀ ਹੈ। ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ, ਨੌਜਵਾਨ ਦੇ ਕਾਰ ਇੰਨੀ ਨੇੜੇ ਆ ਚੁੱਕੀ ਸੀ ਕਿ ਨੌਜਵਾਨ ਆਪਣੇ ਆਪ ਨੂੰ ਬਚਾ ਤੱਕ ਨਹੀਂ ਸਕਿਆ। ਇਹ ਕਾਰ ਨੌਜਵਾਨ ਨੂੰ ਟੱਕਰ ਮਾਰਦੀ ਅੱਗੇ ਲੰਘ ਜਾਂਦੀ ਹੈ। ਇਸ ਦੌਰਾਨ ਨੌਜਵਾਨ ਹਵਾ 'ਚ ਉਛਲਦਾ ਦਿਖਾਈ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਇਹ ਕਾਰ ਅੱਗੇ ਜਾ ਕੇ ਹੋਰ ਮੋਟਰਸਾਈਕਲਾਂ 'ਚ ਜਾ ਵੱਜਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਆਪਣੇ ਮੋਟਰਸਾਈਕਲਾਂ ਨੂੰ ਦੁਕਾਨ ਬਾਹਰੋਂ ਤੋਰਨ ਹੀ ਲੱਗੇ ਸੀ। ਇਸ ਦੌਰਾਨ ਇਹ ਨੌਜਵਾਨ ਵੀ ਸਾਹਮਣੇ ਤੋਂ ਉਹਨਾਂ ਵੱਲ ਗੱਡੀ ਆਉਂਦੀ ਦੇਖਦੇ ਨੇ। ਦੋਨੋਂ ਨੌਜਵਾਨ ਆਪੋ ਆਪਣੇ ਬਚਾਅ 'ਚ ਪੈ ਜਾਂਦੇ ਨੇ, ਜਿਸ ਤੋਂ ਬਾਅਦ ਇਹ ਗੱਡੀ ਮੋਟਰਸਾਈਕਲਾਂ ਨੂੰ ਟੱਕਰ ਮਾਰਦੀ ਹੋਈ ਅੱਗੇ ਲੰਘ ਜਾਂਦੀ ਹੈ ਤੇ ਅੱਗੇ ਜਾ ਕੇ ਖੜੀ ਗੱਡੀ 'ਚ ਜਾ ਵੱਜਦੀ ਹੋਈ ਰੁਕ ਜਾਂਦੀ ਹੈ। ਇਸ ਹਾਦਸੇ ਤੋਂ ਬਾਅਦ ਮੌਕੇ ਤੇ ਵੱਡਾ ਇਕੱਠ ਹੋ ਗਿਆ। ਦੇਖਦੇ ਹੀ ਦੇਖਦੇ ਲੋਕ ਇਸ ਗੱਡੀ ਵਾਲੇ ਨੂੰ ਪੈ ਜਾਂਦੇ ਨੇ, ਉਸ ਨੂੰ ਮੌਕੇ ਤੇ ਹੀ ਕਾਬੂ ਕਰ ਲੈਂਦੇ ਨੇ। ਖੌਫਨਾਕ ਹਾਦਸੇ ਦੀਆਂ ਇਹ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ। ਇਹ ਰੌਂਗਟੇ ਖੜੇ ਕਰਦੀ ਘਟਨਾ, ਇਹ ਤਸਵੀਰਾਂ Malerkotla ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਸ ਤੇਜ਼ ਰਫ਼ਤਾਰ ਕਾਰ ਵੱਲੋਂ ਕਈ ਲੋਕਾਂ ਨੂੰ, ਕਈ ਵਾਹਨਾਂ ਨੂੰ, ਗੱਡੀਆਂ ਨੂੰ ਆਪਣੀ ਚਪੇਟ 'ਚ ਲਿਆ ਗਿਆ। ਇਸ ਹਾਦਸੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਅਜੇ ਤੱਕ ਇਹ ਵੀ ਸਾਹਮਣੇ ਨਹੀਂ ਆਇਆ ਕਿ ਆਖਰ ਇਸ ਹਾਦਸੇ ਪਿੱਛੇ ਦੀ ਵਜ੍ਹਾ ਕੀ ਹੈ, ਕਿ ਕਾਰ ਸਵਾਰ ਦੀ ਲਾਪਰਵਾਹੀ ਕਾਰਨ ਇਹ ਹਾਦਸਾ ਵਾਪਰਿਆ ਜਾਂ ਫਿਰ ਇਹ ਘਟਨਾ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।